ਮੰਨੋ ਚਾਹੇ ਨਾ, ਰਿਸ਼ਤਿਆਂ ਦਾ ਸੱਚ ਇਹੀ ਹੈ ਕਿ ਅਸੀਂ ਇੱਕ ਦੂਜੇ ਦੀਆਂ ਨਜ਼ਰਾਂ ਦੇ ਸਾਹਮਣੇ ਹੁੰਨੇ ਹਾਂ ਪੂਰੇ ਦੇ ਪੂਰੇ, ਪਰ ਸਾਰੇ ਦੇ ਸਾਰੇ ਫਿਰ ਵੀ ਨਜ਼ਰ ਕਦੇ ਨਹੀਂ ਆਉਂਦੇ। ਅਸੀਂ ਇੱਕ ਦੂਜੇ ਨੂੰ ਜਾਣਨ ਦੀ ਬਹੁਤ ਕੋਸ਼ਿਸ਼ ਕਰਦੇ ਹਾਂ, ਇੱਕ ਦੂਜੇ ਨੂੰ ਕਿੰਨਾ ਫਰੋਲਦੇ ਹਾਂ, ਕੈਲਕੂਲੇਟਰ ਫੜ ਕੇ ਇੱਕ ਦੂਜੇ ਦੇ ਪਲ ਪਲ ਦਾ ਹਿਸਾਬ ਕਰਦੇ ਹਾਂ। ਸਾਡੀ ਇੰਨੀ ਐਨਰਜੀ ਰਿਸ਼ਤਿਆਂ ਨੂੰ ਬਣਾਉਣ ਵਿੱਚ ਨਹੀਂ ਲੱਗਦੀ ਜਿੰਨੀ ਸਾਡੀ ਕਿਸੇ ਨਾਲ ਰਿਸ਼ਤੇ ਨੂੰ ਸਮਝਣ ਤੇ ਲੱਗਦੀ ਹੈ। ਅਸੀਂ ਕਿਸੇ ਨਾਲ ਰਿਸ਼ਤੇ ਦੇ ਆਨੰਦ ਨੂੰ ਤਾਂ ਸ਼ਾਇਦ ਕਦੇ ਮਾਣਦੇ ਹੀ ਨਹੀਂ। ਸਾਡਾ ਸਾਰਾ ਧਿਆਨ ਉਸ ਨੂੰ ਜਾਣਨ ਅਤੇ ਸਮਝਣ ਉੱਤੇ ਲੱਗਾ ਰਹਿ ਜਾਂਦਾ। ਕਦੇ-ਕਦੇ ਕੋਈ ਥੋੜਾ ਜਿਹਾ ਸਮਝ ਆ ਵੀ ਜਾਂਦਾ, ਸਾਨੂੰ ਜਿਵੇਂ ਜਿੱਤ ਦਾ ਨਸ਼ਾ ਚੜ ਜਾਂਦਾ, ਓਏ ਤੇਰਾ ਕੁਝ ਨਹੀਂ ਲੁਕਿਆ ਹੋਇਆ ਮੈਥੋਂ। ਅਸੀਂ ਇਹ ਡਾਇਲੌਗ ਮਾਰਦੇ ਹਾਂ ਉਸ ਨੂੰ, ਪਰ ਅਗਲੇ ਹੀ ਦਿਨ ਉਸ ਦੀ ਕੋਈ ਈਮੇਲ, ਕੋਈ ਮੈਸੇਜ, ਕੋਈ ਛੁਪਿਆ ਹੋਇਆ ਰਾਜ ਸਾਡੇ ਸਾਹਮਣੇ ਆ ਜਾਂਦਾ, ਸਾਡਾ ਸਾਰਾ ਨਸ਼ਾ ਲਹਿ ਜਾਂਦਾ ਤੇ ਅਸੀਂ ਤੜਪ ਕੇ ਚੀਖ ਪੈਂਦੇ ਹਾਂ, ਓਏ ਤੂੰ ਐਦਾਂ ਦਾ, ਮੈਂ ਤੈਨੂੰ ਕੀ ਸਮਝਿਆ ਧੋਖੇਬਾਜ਼, ਤੇ ਤੂੰ ਕੀ ਨਿਕਲਿਆ। ਦੂਜੇ ਸਾਨੂੰ ਕਦੇ ਧੋਖਾ ਨਹੀਂ ਦਿੰਦੇ, ਧੋਖਾ ਅਸੀਂ ਖੁਦ ਨੂੰ ਦਿੰਦੇ। ਉਦੋਂ ਜਦੋਂ ਅਸੀਂ ਕਿਸੇ ਬਾਰੇ ਇਹ ਸੋਚ ਲੈਂਦੇ ਹਾਂ ਕਿ ਅਸੀਂ ਉਸ ਨੂੰ ਸਾਰੇ ਦਾ ਸਾਰਾ ਜਾਣਦੇ ਹਾਂ। ਕੋਈ ਕਿਸੇ ਨੂੰ ਸਾਰੇ ਦਾ ਸਾਰਾ ਨਹੀਂ ਜਾਣ ਸਕਦਾ। ਅਸੀਂ ਦੂਜਿਆਂ ਨੂੰ ਸਿਰਫ ਓਨਾ ਕੁ ਜਾਣਦੇ ਹਾਂ ਜਿੰਨਾ ਕੁ ਉਹ ਚਾਹੁੰਦੇ ਨੇ ਕਿ ਅਸੀਂ ਉਹਨਾਂ ਨੂੰ ਜਾਣ ਲਈਏ। ਦੂਜੇ ਵੀ ਸਾਨੂੰ ਓਨਾ ਕੁ ਜਾਣਦੇ ਨੇ ਜਿੰਨਾ ਕੁ ਅਸੀਂ ਚਾਹੁੰਦੇ ਹਾਂ ਕਿ ਉਹ ਸਾਨੂੰ ਜਾਣ ਲੈਣ। ਕੋਈ ਖਤਰਾ ਨਹੀਂ। ਅਸੀਂ ਜਦੋਂ ਕਿਸੇ ਅਜਨਬੀ ਨੂੰ ਮਿਲਦੇ ਹਾਂ, ਤੁਸੀਂ ਕਦੇ ਨੋਟ ਕੀਤਾ ਹੋਣਾ ਹੈ, ਅਸੀਂ ਚਾਹੁੰਦੇ ਹਾਂ ਕਿ ਉਹ ਸਾਡੇ ਸਿਰਫ ਉਸ ਹਿੱਸੇ ਨੂੰ ਵੇਖੇ ਜਿਹੜਾ ਕਿ ਚੰਗਾ ਹਿੱਸਾ ਹੈ ਸਾਡਾ, ਸਾਡੇ ਗੁਣ, ਸਾਡੀਆਂ ਖੂਬੀਆਂ। ਅਸੀਂ ਉਸ ਨਾਲ ਚੰਗੀਆਂ ਚੰਗੀਆਂ ਗੱਲਾਂ ਕਰਦੇ ਹਾਂ, ਸਲੀਕੇ ਨਾਲ ਪੇਸ਼ ਆਉਂਦੇ ਹਾਂ ਤਾਂ ਕਿ ਉਹ ਜਾਣੇ ਕਿ ਸਾਡੀ ਸ਼ਖਸੀਅਤ ਵਿੱਚ ਇੱਕ ਸਲੀਕੇ ਵਾਲਾ ਪੱਖ ਹੈ। ਜੀ ਤੁਸੀਂ ਇਹੋ ਜਿਹੇ ਸ਼ਬਦਾਂ ਦਾ ਇਸਤੇਮਾਲ ਕਰਦੇ ਹੋ, ਬਿਨਾਂ ਗੱਲੋਂ ਮੁਸਕਰਾਉਂਦੇ ਹਾਂ ਉਸ ਨਾਲ। ਮੈਂ ਵੇਖਿਆ ਹੈ ਕਿ ਜਦੋਂ ਕੋਈ ਔਰਤ ਪਹਿਲੀ ਵਾਰ ਕਿਸੇ ਮਰਦ ਨੂੰ ਮਿਲਦੀ ਹੈ, ਉਸ ਨੂੰ ਬੜਾ ਅਫਸੋਸ ਹੁੰਦਾ ਜੇ ਉਸਨੇ ਵਧੀਆ ਕੱਪੜੇ ਨਾ ਪਾਏ ਹੋਣ ਜਾਂ ਸਵਾਰ ਕੇ ਵਾਲ ਨਾ ਵਾਹੇ ਹੋਣ। ਮੈਂ ਕਦੇ ਕਿਸੇ ਮਰਦ ਨੂੰ ਕਿਸੇ ਅਜਨਬੀ ਔਰਤ ਅੱਗੇ ਨੱਕ ਵਿੱਚ ਉਂਗਲ ਮਾਰਦਿਆਂ ਨਹੀਂ ਵੇਖਿਆ।
ਮੇਰੀਆਂ ਸਟੂਡੈਂਟਸ ਕੁੜੀਆਂ ਜਾਂ ਕਲਾਕਾਰ ਕੁੜੀਆਂ ਜਦੋਂ ਕਿਤੇ ਮੈਨੂੰ ਆਪਣੇ ਕਿਸੇ ਦੋਸਤ ਮੁੰਡਿਆਂ ਨਾਲ ਮਿਲ ਜਾਂਦੀਆਂ ਨੇ ਤਾਂ ਉਹ ਅਚਾਨਕ ਘਬਰਾ ਜਾਂਦੀਆਂ ਨੇ, ਮੈਂ ਨੋਟ ਕੀਤਾ। ਤੇ ਅਗਲੀਆਂ ਕਈ ਮੁਲਾਕਾਤਾਂ ਤੱਕ ਉਹ ਇਸੇ ਗੱਲ ਤੇ ਜ਼ੋਰ ਦਿੰਦੀਆਂ ਨੇ ਕਿ ਮੈਂ ਉਸ ਮੁੰਡੇ ਕਰਕੇ ਉਹਨਾਂ ਬਾਰੇ ਕੋਈ ਗਲਤ ਰਾਏ ਨਾ ਬਣਾਵਾਂ। ਮੈਂ ਪਰੇਸ਼ਾਨ ਹੋ ਜਾਂਦਾ, ਉਹ ਕਿਉਂ ਡਰ ਰਹੀਆਂ ਨੇ? ਕਾਸ਼ ਉਹ ਜਾਣਦੀਆਂ ਹੁੰਦੀਆਂ ਕਿ ਮੇਰੀ ਜ਼ਿੰਦਗੀ ਵਿੱਚ ਵੀ ਤਾਂ ਬਹੁਤ ਕੁਝ ਅਜਿਹਾ ਹੈ ਕਿ ਜਿਸ ਬਾਰੇ ਮੈਨੂੰ ਵੀ ਇਹੀ ਫਿਕਰ ਹੈ ਕਿ ਜੇ ਉਹ ਕਦੇ ਲੋਕਾਂ ਦੇ ਸਾਹਮਣੇ ਆ ਜਾਏ ਤਾਂ ਲੋਕ ਉਸ ਕਰਕੇ ਮੇਰੇ ਬਾਰੇ ਕੋਈ ਗਲਤ ਰਾਏ ਨਾ ਬਣਾਉਣ। ਹੁੰਦੇ ਨੇ, ਬਹੁਤ ਰਾਜ ਹੁੰਦੇ ਨੇ ਸਾਡੇ ਅਜਿਹੇ, ਸਾਡੀਆਂ ਆਦਤਾਂ, ਸਾਡੀਆਂ ਕਮਜ਼ੋਰੀਆਂ, ਸਾਡੇ ਔਗਣ, ਸਾਡੀਆਂ ਹਾਰਾਂ, ਸਾਡੀਆਂ ਅਤ੍ਰਿਪਤੀਆਂ, ਸਾਡੀਆਂ ਨਿਰਾਸ਼ਾਵਾਂ, ਸਾਡੀਆਂ ਫੈਂਟਸੀਆਂ, ਸਾਡੇ ਸੁਪਨੇ, ਸਾਡੀਆਂ ਇੱਛਾਵਾਂ, ਬਹੁਤ ਕੁਝ ਹੁੰਦਾ ਅਜਿਹਾ ਸਾਡੀ ਸ਼ਖਸੀਅਤ ਵਿੱਚ ਜੋ ਅਸੀਂ ਕਦੇ ਨਹੀਂ ਚਾਹੁੰਦੇ ਕਿ ਕੋਈ ਹੋਰ ਉਹਨਾਂ ਨੂੰ ਕਦੇ ਜਾਣ ਸਕੇ। ਕਮੀਆਂ ਹਰੇਕ ਇਨਸਾਨ 'ਚ ਹੁੰਦੀਆਂ ਨੇ, ਜੇ ਕੋਈ ਉਹਨਾਂ ਨੂੰ ਦੂਰ ਕਰ ਸਕੇ ਤਾਂ ਬਹੁਤ ਵਧੀਆ, ਨਹੀਂ ਤਾਂ ਉਹਨਾਂ ਨੂੰ ਲੁਕੋ ਕੇ ਰੱਖਣਾ ਹਰੇਕ ਦਾ ਹੱਕ ਹੈ। ਇਹ ਗੱਲ ਸਾਨੂੰ ਚੰਗੀ ਤਰ੍ਹਾਂ ਸਮਝ ਲੈਣੀ ਚਾਹੀਦੀ ਹੈ ਕਿ ਦੂਜੇ ਤਾਂ ਉਹੋ ਜਿਹੇ ਹੁੰਦੇ ਨੇ ਜਿਹੋ ਜਿਹੇ ਉਹ ਹੁੰਦੇ ਨੇ। ਉਹ ਨਾ ਚੰਗੇ ਹੁੰਦੇ ਨੇ ਨਾ ਮਾੜੇ ਹੁੰਦੇ ਨੇ। ਦੂਜਿਆਂ ਬਾਰੇ ਸਾਡੀ ਸਮਝ ਹੀ ਚੰਗੀ ਮਾੜੀ ਹੁੰਦੀ ਹੈ ਤੇ ਦੂਜਿਆਂ ਬਾਰੇ ਸਾਡੀ ਸਮਝ ਉਹ ਵੀ ਸਾਡੇ ਹਿਸਾਬ ਦੀ ਹੁੰਦੀ ਹੈ। ਸਾਡੇ ਲਈ ਚੰਗਾ ਕੌਣ ਹੈ? ਉਹ ਜਿਸ ਨੂੰ ਅਸੀਂ ਚੰਗਾ ਸਮਝਦੇ ਹਾਂ, ਪਰ ਉਹ ਤਾਂ ਵਿਚਾਰਾ ਉਹੋ ਜਿਹਾ ਹੀ ਹੈ ਜਿਹੋ ਜਿਹਾ ਉਹ ਹੈ। ਤੇ ਇੱਕ ਦਿਨ ਇਹ ਗੱਲ ਸਾਬਤ ਵੀ ਹੋ ਜਾਂਦੀ ਹੈ। ਉਦੋਂ ਸਾਨੂੰ ਬੜੀ ਤਕਲੀਫ ਹੁੰਦੀ ਹੈ, ਬਹੁਤ ਗੁੱਸਾ ਚੜ੍ਹਦਾ ਸਾਨੂੰ, ਯਾਰ ਮੈਂ ਤੈਨੂੰ ਕੀ ਸਮਝਿਆ ਸੀ। ਜਿਹੜੇ ਲੋਕ ਤੁਹਾਨੂੰ ਅੱਜ ਮਾੜਾ ਸਮਝਦੇ ਨੇ, ਯਕੀਨ ਮੰਨੋ ਉਹ ਚੰਗੇ ਲੋਕ ਨੇ ਤੁਹਾਡੇ ਲਈ। ਇੱਕ ਦਿਨ ਉਹਨਾਂ ਨੂੰ ਤੁਹਾਡੇ ਵਿੱਚ ਕੁਝ ਚੰਗਾ ਨਜ਼ਰ ਆ ਜਾਏਗਾ ਤੇ ਉਹ ਤੁਹਾਡੇ ਪ੍ਰਤੀ ਬਹੁਤ ਪੋਜ਼ਿਟਿਵ ਹੋ ਜਾਣਗੇ। ਪਰ ਜੋ ਅੱਜ ਤੁਹਾਨੂੰ ਚੰਗਾ ਸਮਝਦੇ ਨੇ, ਸਮਝ ਲਓ ਉਹ ਤੁਹਾਡੇ ਲਈ ਬਹੁਤ ਖਤਰਨਾਕ ਨੇ। ਇੱਕ ਦਿਨ ਉਹਨਾਂ ਨੂੰ ਤੁਹਾਡੇ ਵਿੱਚ ਕੁਝ ਮਾੜਾ ਨਜ਼ਰ ਆ ਜਾਏਗਾ ਤੇ ਫਿਰ ਉਹ ਧੱਜੀਆਂ ਉਡਾ ਕੇ ਰੱਖ ਦੇਣਗੇ ਤੁਹਾਡੀਆਂ, ਇੰਨੀਆਂ ਕੁ ਗਾਲਾਂ ਕੱਢਣਗੇ ਕਿ ਭਾਸ਼ਾ ਸ਼ਰਮਿੰਦੀ ਹੋ ਜਾਏਗੀ। ਇੱਕੋ ਹੀ ਡਾਇਲੌਗ ਸਾਰੀ ਜ਼ਿੰਦਗੀ ਮਾਰਨਗੇ ਤੁਹਾਨੂੰ, ਮੈਂ ਤੈਨੂੰ ਕੀ ਸਮਝਿਆ ਤੇ ਤੂੰ ਕੀ ਨਿਕਲਿਆ। ਉਦੋਂ ਤੁਸੀਂ ਚਾਹ ਕੇ ਵੀ ਨਹੀਂ ਪੁੱਛ ਸਕੋਗੇ ਉਸ ਨੂੰ ਕਿ ਡਾਰਲਿੰਗ ਕਿਉਂ ਸਮਝਿਆ ਤੂੰ ਮੈਨੂੰ, ਮੈਂ ਤੈਨੂੰ ਕਿਹਾ ਸੀ ਕਿ ਤੂੰ ਮੈਨੂੰ ਇਦਾਂ ਦਾ ਸਮਝ, ਮੈਨੂੰ ਪੁੱਛ ਕੇ ਸਮਝਿਆ ਸੀ।
ਸਵਾਲ ਤਾਂ ਇਹੀ ਹੈ ਕਿ ਅਸੀਂ ਆਖਿਰ ਕਿਸੇ ਨੂੰ ਇੰਨਾ ਜਾਣਨਾ ਹੀ ਕਿਉਂ ਚਾਹੁੰਦੇ ਹਾਂ ਕਿ ਅਗਲੇ ਕੋਲ ਪਿੱਛੇ ਕੁਝ ਬਚੇ ਹੀ ਨਾ ਆਪਣਾ ਲੁਕਾਉਣ ਦੇ ਲਈ। ਅਸੀਂ ਕਿਉਂ ਕਿਸੇ ਨੂੰ ਇੰਨਾ ਜਾਣਨਾ ਚਾਹੁੰਦੇ ਹਾਂ ਕਿ ਅਗਲਾ ਭਰੇ ਚੌਂਕ ਦੇ ਵਿੱਚ ਨੰਗਾ ਹੋ ਜਾਏ? ਪਤਾ ਨਹੀਂ ਸਾਨੂੰ ਕੀ ਠਰਕ ਹੈ ਦੂਜਿਆਂ ਦੇ ਪੌਤੜੇ ਫਰੋਲ ਫਰੋਲ ਕੇ ਵੇਖਣ ਦੀ। ਭਾਵੇਂ ਜਿੰਨੀ ਮਰਜ਼ੀ ਬੋ ਉੱਠੇ, ਸਾਡੀ ਇਹ ਆਦਤ ਨਹੀਂ ਜਾਂਦੀ ਦੂਜਿਆਂ ਨੂੰ ਬੇਵਜ੍ਹਾ ਜਾਣਨ ਦੀ। ਇੰਨੇ ਸਵਾਲ ਕਰਦੇ ਹਾਂ ਅਸੀਂ ਦੂਜਿਆਂ ਨੂੰ ਕਿ ਜਵਾਬ ਸ਼ਰਮਿੰਦੇ ਹੋ ਜਾਂਦੇ ਨੇ, ਪਰ ਸਾਨੂੰ ਸ਼ਰਮ ਨਹੀਂ ਆਉਂਦੀ। ਹੁਣ ਭਾਵੇਂ ਕੋਈ ਕਿੰਨਾ ਹੀ ਸਾਡਾ ਆਪਣਾ ਕਿਉਂ ਨਾ ਹੋਵੇ, ਆਪਣਾ ਨੰਗੇਜ਼ ਕੌਣ ਵਿਖਾਉਣਾ ਚਾਹੁੰਦਾ, ਪਰ ਅਸੀਂ ਵੇਖਣਾ ਚਾਹੁੰਦੇ। ਸਾਡੇ ਲਈ ਰਿਸ਼ਤੇ ਦੀ ਪਹਿਲੀ ਸ਼ਰਤ ਹੀ ਇਹੀ ਹੈ, ਜੇ ਤੈਨੂੰ ਮੇਰੇ ਨਾਲ ਪਿਆਰ ਹੈ ਤਾਂ ਫਿਰ ਤੂੰ ਮੈਥੋਂ ਸਭ ਕੁਝ ਲੁਕੋ ਕਿਵੇਂ ਸਕਦੀ ਹੈ? ਤੁਹਾਨੂੰ ਕੀ ਲੱਗਦਾ ਕਿ ਕਿਸੇ ਨੂੰ ਸਾਰਾ ਜਾਣ ਕੇ ਪਿਆਰ ਸਾਡਾ ਹੋਰ ਗੂੜਾ ਹੋ ਜਾਏਗਾ? ਮੈਨੂੰ ਲੱਗਦਾ ਮਾਮਲਾ ਉਲਟਾ ਹੈ। ਜਿਸ ਦਿਨ ਅਸੀਂ ਕਿਸੇ ਨੂੰ ਸਾਰੇ ਦਾ ਸਾਰਾ ਜਾਣ ਲਿਆ, ਉਸੇ ਦਿਨ ਪਿਆਰ ਦਾ ਪਟਾਕਾ ਪੈ ਜਾਏਗਾ। ਸ਼ੁਰੂ ਹੋਣ ਤੋਂ ਪਹਿਲਾਂ ਹੀ ਲਵ ਸਟੋਰੀ the and ਹੋ ਜਾਏਗਾ। ਸੱਚ ਬੋਲਣਾ ਇੰਨਾ ਔਖਾ ਨਹੀਂ ਹੈ ਜਿੰਨਾ ਸੁਣਨਾ ਔਖਾ ਹੈ, ਜਿੰਨਾ ਸਹਿਣ ਕਰਨਾ ਔਖਾ ਹੈ। ਭਲਾ ਕੋਈ ਔਰਤ ਇਹ ਗੱਲ ਸਹਿਣ ਕਰ ਸਕਦੀ ਹੈ ਸੁਣ ਕੇ ਕਿ ਉਸ ਦੇ ਪਤੀ ਜਾਂ ਪ੍ਰੇਮੀ ਦੇ ਜੀਵਨ ਵਿੱਚ ਕੋਈ ਹੋਰ ਔਰਤ ਵੀ ਹੈ? ਕੌਣ ਮਰਦ ਇਹ ਸਹਿਣ ਕਰ ਸਕਦਾ ਕਿ ਉਸ ਦੀ ਬੀਵੀ ਰਹਿੰਦੀ ਉਸ ਨਾਲ ਹੈ, ਪਰ ਉਸ ਦੇ ਖਿਆਲਾਂ ਵਿੱਚ ਕੋਈ ਹੋਰ ਰਹਿੰਦਾ? ਸਿਰ ਪਾੜ ਦੇਣਗੇ ਲੋਕ ਇੱਕ ਦੂਜੇ ਦਾ। ਤੇ ਭੁੱਲ ਜਾਓ ਕਿ ਜੇ ਤੁਸੀਂ ਕਿਸੇ ਨੂੰ ਆਪਣੀ ਕੋਈ ਕਮਜ਼ੋਰੀ ਜਾਂ ਔਗਣ ਦੱਸੋਗੇ ਇਹ ਸੋਚ ਕੇ ਕਿ ਉਹ ਤੁਹਾਨੂੰ ਸਾਰੇ ਦਾ ਸਾਰਾ ਜਾਣ ਲਵੇ ਤੇ ਉਹ ਤੁਹਾਡੇ ਉਸ ਔਗਣ ਜਾਂ ਤੁਹਾਡੀ ਕਮਜ਼ੋਰੀ ਨੂੰ ਸਵੀਕਾਰ ਕਰੇਗਾ ਜਾਂ ਉਸ ਨੂੰ ਸਹਿਜ ਭਾਵ ਨਾਲ ਲੈ ਲਏਗਾ, ਭੁੱਲ ਜਾਓ ਇਹ ਗੱਲ। ਅਵਲ ਤਾਂ ਉਹ ਰਿਸ਼ਤਾ ਹੀ ਨਹੀਂ ਬਣਾਏਗਾ ਇਹ ਗੱਲ ਸੁਣ ਕੇ, ਤੇ ਜੇ ਬਣਾ ਵੀ ਲਿਆ, ਤੁਹਾਡੀ ਉਸ ਕਮਜ਼ੋਰੀ ਜਾਂ ਉਸ ਔਗਣ ਨੂੰ ਇੱਕ ਬਲੈਕਮੇਲਿੰਗ ਪੁਆਇੰਟ ਬਣਾ ਲਏਗਾ ਤੇ ਜਦੋਂ ਕਦੇ ਵੀ ਤੁਹਾਡੇ ਨਾਲ ਨਾਰਾਜ਼ ਹੋਏਗਾ, ਲੜਾਈ ਕਰੇਗਾ, ਇੱਕ ਤਾਨੇ ਵਾਂਗ, ਇੱਕ ਮਿਹਣੇ ਵਾਂਗ, ਇੱਕ ਅਹਿਸਾਨ ਵਾਂਗ ਤੁਹਾਡੀ ਉਸੇ ਕਮਜ਼ੋਰੀ ਜਾਂ ਤੁਹਾਡੇ ਔਗਣ ਨੂੰ ਤੁਹਾਡੇ ਮੂੰਹ ਤੇ ਮਾਰੇਗਾ। ਤੂੰ ਆ ਸੀ, ਮੈਂ ਫਿਰ ਵੀ ਤੇਰੇ ਨਾਲ ਰਿਸ਼ਤਾ ਬਣਾਇਆ। ਸਾਡੇ ਤਾਂ ਰਿਸ਼ਤੇ ਬਣਦੇ ਹੀ ਬਹੁਤ ਸਾਰੀਆਂ ਟਰਮਸ ਐਂਡ ਕੰਡੀਸ਼ਨਸ ਦੇ ਨਾਲ ਨੇ। ਆਹ ਨਹੀਂ ਕਰਨਾ, ਉਹ ਨਹੀਂ ਕਰਨਾ, ਆਹ ਨਹੀਂ ਕਰਨਾ, ਉਹ ਨਹੀਂ ਕਰਨਾ। ਹਰੇਕ ਨੂੰ ਸਾਡਾ ਸੋਧਿਆ ਹੋਇਆ, ਸੰਵਾਰਿਆ ਹੋਇਆ, ਐਡੀਟਡ, ਮੋਡੀਫਾਈਡ ਵਰਜ਼ਨ ਚਾਹੀਦਾ। ਸਿਰਫ ਸਾਡੇ ਗੁਣ ਗੁਣ, ਸਿਰਫ ਸਾਡੀ ਤਾਕਤ। ਪਿਆਰ ਲੋਕਾਂ ਨੂੰ ਸਾਡੀਆਂ ਖੂਬੀਆਂ ਨਾਲ ਹੁੰਦਾ ਇੱਥੇ, ਤੇ ਅਸੀਂ ਲੋਕਾਂ ਨੂੰ ਸਿਰਫ ਖੂਬੀਆਂ ਨਾਲ ਚਾਹੀਦੇ ਹਾਂ। ਕਿਸੇ ਨੂੰ ਸਾਡੇ ਔਗਣ ਤੇ ਸਾਡੀਆਂ ਨਲਾਇਕੀਆਂ ਨਹੀਂ ਚਾਹੀਦੀਆਂ।
ਤੇ ਬਸ ਇੱਥੋਂ ਹੀ ਸ਼ੁਰੂ ਹੁੰਦੀ ਹੈ ਲੁਕਣ ਤੇ ਲੱਭਣ ਦੀ ਖੇਡ। ਅਸੀਂ ਵੇਖਣ ਤੇ ਜ਼ੋਰ ਲਾ ਦਿੰਦੇ ਹਾਂ, ਅਗਲਾ ਲੁਕਾਉਣ ਤੇ ਸਾਰਾ ਜ਼ੋਰ ਲਾ ਦਿੰਦਾ। ਦਿਨਾਂ ਵਿੱਚ ਰਿਸ਼ਤੇ ਦਾ ਪਟਾਕਾ ਪੈ ਜਾਂਦਾ ਤੇ ਪਿੱਛੇ ਬਚਦੀ ਹੈ ਚੋਰ ਸਿਪਾਹੀ ਦੀ ਖੇਡ। ਕਦੇ ਸੋਚ ਕੇ ਵੇਖੋ, ਕੀ ਨੇ ਸਾਡੇ ਰਿਸ਼ਤੇ? ਨਿਰੀ ਛੁਪਣ ਛੁਪਾਈ, ਤੂੰ ਮੈਥੋਂ ਕੁਝ ਲੁਕੋ, ਮੈਂ ਤੈਥੋਂ ਕੁਝ ਲੁਕਾਉਂਗਾ। ਤੇ ਯਕੀਨ ਮੰਨੋ ਕਿ ਇਹ ਫਾਰਮੂਲਾ ਬਹੁਤ ਵਧੀਆ ਹੈ, ਇਹ ਫਾਰਮੂਲਾ ਗਲਤ ਨਹੀਂ ਹੈ। ਘੱਟੋ ਘੱਟ ਇਸ ਨਾਲ ਰਿਸ਼ਤੇ ਬਣ ਤਾਂ ਜਾਂਦੇ ਨੇ। ਜਿਸ ਦਿਨ ਕੋਈ ਅਜਿਹਾ ਸਕੈਨਰ ਬਣ ਗਿਆ ਨਾ ਦੁਨੀਆ ਤੇ, ਜੋ ਸਾਡੇ ਮਨ ਜਾਂ ਸਾਡੀ ਸ਼ਖਸੀਅਤ ਨੂੰ ਸਕੈਨ ਕਰਨ ਲੱਗ ਪਿਆ, ਇਸ ਸੰਸਾਰ ਤੇ ਕੋਈ ਰਿਸ਼ਤਾ ਨਹੀਂ ਬਚਣਾ, ਬਣਨਾ ਹੀ ਨਹੀਂ ਕੋਈ ਰਿਸ਼ਤਾ। ਕੋਈ ਰਿਸ਼ਤਾ ਛੱਡ ਦਿਓ, ਭੁੱਲ ਜਾਓ। ਸਭ ਕਹਿਣ ਦੀਆਂ ਗੱਲਾਂ ਨੇ। ਕੋਈ ਕਿਸੇ ਨੂੰ ਪੂਰਾ ਨਹੀਂ ਜਾਣਦਾ, ਕੋਈ ਕਿਸੇ ਨੂੰ ਪੂਰਾ ਨਹੀਂ ਸਮਝਦਾ, ਬਸ ਸਮਝਣ ਦੀ ਕੋਸ਼ਿਸ਼ ਕਰਦਾ ਤੇ ਇਸੇ ਕੋਸ਼ਿਸ਼ ਵਿੱਚ ਕਦੇ-ਕਦੇ ਖੁਦ ਨੂੰ ਵੀ ਭੁੱਲ ਜਾਂਦਾ। ਦੂਜੇ ਨੂੰ ਸਮਝ ਲੈਣਾ ਕੋਈ ਪ੍ਰਾਪਤੀ ਨਹੀਂ, ਪਰ ਖੁਦ ਨੂੰ ਭੁੱਲ ਜਾਣਾ ਜ਼ਿੰਦਗੀ ਦੀ ਸਭ ਤੋਂ ਵੱਡੀ ਅਪ੍ਰਾਪਤੀ ਹੈ। ਕਦੇ ਧਿਆਨ ਧਰ ਕੇ ਦੇਖੋ, ਜਿੰਨੀ ਕੋਸ਼ਿਸ਼ ਅਸੀਂ ਦੂਜਿਆਂ ਨੂੰ ਸਮਝਣ ਦੀ ਕਰਦੇ ਹਾਂ, ਜੇ ਇੰਨੀ ਕਦੇ ਖੁਦ ਨੂੰ ਸਮਝਣ ਦੀ ਕੀਤੀ ਹੁੰਦੀ, ਸ਼ਾਇਦ ਅਸੀਂ ਪਰਮ ਮਨੁੱਖ ਹੋ ਗਏ ਹੁੰਦੇ। ਪਰ ਨਹੀਂ ਹੋ ਸਕੇ, ਹੋ ਹੀ ਨਹੀਂ ਸਕਦੇ, ਕਿਉਂਕਿ ਸਾਨੂੰ ਲੱਗਦਾ ਖੁਦ ਨੂੰ ਕੀ ਸਮਝਣਾ। ਖੁਦ ਨੂੰ ਤਾਂ ਅਸੀਂ ਸਾਰੇ ਦਾ ਸਾਰਾ ਜਾਣਦੇ ਹਾਂ, ਸਮਝਦੇ ਹਾਂ, ਪਰ ਇਹ ਵੀ ਸਾਡਾ ਭੁਲੇਖਾ ਹੈ। ਅਸੀਂ ਖੁਦ ਨੂੰ ਵੀ ਜਿੰਨਾ ਕੁ ਸਮਝਦੇ ਹਾਂ ਨਾ, ਉਹ ਦੂਜਿਆਂ ਦੇ ਐਂਗਲ ਤੋਂ ਸਮਝਦੇ ਹਾਂ। ਦੂਜੇ ਸਾਡੇ ਬਾਰੇ ਕੀ ਸਮਝਦੇ ਨੇ, ਅਸੀਂ ਇੰਨਾ ਕੁ ਖੁਦ ਨੂੰ ਸਮਝਦੇ ਹਾਂ। ਦੂਜੇ ਸਾਡੇ ਬਾਰੇ ਕੀ ਸੋਚਦੇ ਨੇ, ਦੂਜਿਆਂ ਨਾਲ ਸਾਡੀ ਕੀ ਸਮਾਨਤਾ ਹੈ, ਕੀ ਫਰਕ ਹੈ, ਅਸੀਂ ਦੂਜਿਆਂ ਨਾਲੋਂ ਚੰਗੇ ਹਾਂ ਜਾਂ ਦੂਜਿਆਂ ਨਾਲੋਂ ਮਾੜੇ ਹਾਂ। ਭਾਵ ਦੂਜੇ ਸਾਡੇ ਮੀਟਰ ਨੇ ਤੇ ਇਸ ਮੀਟਰ ਉੱਤੇ ਖੁਦ ਨੂੰ ਮਿਣੇ ਬਿਨਾਂ ਅਸੀਂ ਇੱਕ ਇੰਚ ਖੁਦ ਨੂੰ ਨਹੀਂ ਸਮਝਦੇ। ਜਿਸ ਦਿਨ ਦੂਜਿਆਂ ਨੂੰ ਪਾਸੇ ਕਰਕੇ ਖੁਦ ਨੂੰ ਸਮਝਿਆ ਨਾ, ਉਸ ਦਿਨ ਸਭ ਤੋਂ ਪਹਿਲਾਂ ਤਾਂ ਅਸੀਂ ਖੁਦ ਉੱਤੇ ਚੀਕਾਂਗੇ, ਓਏ ਮੈਂ ਤੈਨੂੰ ਕੀ ਸਮਝਦਾ ਰਿਹਾ ਤੇ ਤੂੰ ਕੀ ਨਿਕਲਿਆ। ਮੈਂ ਖੁਦ ਨੂੰ ਬਹੁਤ ਸਾਰਾ ਸਮਝਦਾ ਤੇ ਜਿੰਨਾ ਕੁ ਸਮਝਦਾ ਇਹੀ ਸਮਝਦਾ ਕਿ ਦੂਜੇ ਮੈਨੂੰ ਬਿਲਕੁਲ ਨਹੀਂ ਸਮਝਦੇ, ਤੇ ਇਸ ਲਈ ਮੈਂ ਦੂਜਿਆਂ ਦੀ ਅਧੂਰੀ ਸਮਝ ਦਾ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹਾਂ। ਇਸੇ ਵਿੱਚ ਹੀ ਮੇਰਾ ਬਚਾਓ। ਤੁਹਾਨੂੰ ਕੀ ਲੱਗਦਾ, ਤੁਸੀਂ ਖੁਦ ਨੂੰ ਕਿੰਨਾ ਕੁ ਸਮਝਦੇ ਹੋ? ਤੇ ਜਿੰਨਾ ਕੁ ਸਮਝਦੇ ਹੋ, ਕੀ ਸਮਝਦੇ ਹੋ ਕਿ ਲੋਕਾਂ ਨੂੰ ਤੁਹਾਨੂੰ ਸਾਰੇ ਦਾ ਸਾਰਾ ਸਮਝਣਾ ਚਾਹੀਦਾ?